ਮੁੰਡੇ ਦਾ ਨਾਮ ਜਸਕੀਰਤ ਸੀ।
ਹੂੰ।
ਰਾਤ ਬੁਖਾਰ ਹੀ ਚੜਿਆ ਕੰਮ ਕੇ ਸਵੇਰੇ ਆਪਾਂ ਇੱਥੇ ਲੈ ਆਏ ਆ। ਇਹਨਾਂ ਨੇ ਗਲੂਕੋਸ ਲਗਾਇਆ ਤੇ ਦੋ ਤਿੰਨ ਤੇ ਮੁੰਡੇ ਦਾ ਪੇਟ ਫੁੱਲ ਗਿਆ ਵਾ।
ਹੂੰ।
ਇਹਨਾਂ ਨੂੰ ਕਿਹਾ ਵਾ ਕਿ ਪੇਟ ਇਹਦਾ ਫੁੱਲ ਗਿਆ ਤੇ ਐਕਸਰਾ ਕਰਵਾਇਆ ਵਾ ਤੇ ਇਨਫੈਕਸ਼ਨ ਜੀ ਆਈ ਥੋੜ੍ਹੀ ਜਿਹੀ।
ਹੂੰ।
ਤੇ ਸਰੀਰ ਇਹਦਾ ਥੋੜ੍ਹਾ ਥੋੜ੍ਹਾ ਨੀਲਾ ਪੈ ਰਿਹਾ ਸੀ ਤੇ ਇਹਨਾਂ ਨੂੰ ਕਿਹਾ ਕਿ ਇਹਦਾ ਸਰੀਰ ਦੇਖੋ ਕਿਵੇਂ ਖਰਾਬ ਹੋ ਰਿਹਾ, ਤੇ ਕਹਿੰਦੇ ਕਿ ਇਹਨੂੰ ਉਹ ਆਕਸੀਜਨ ਨਹੀਂ ਨਾ ਦੇ ਰਹੇ ਤੁਸੀਂ, ਇਸ ਕਰਕੇ ਉਹ ਉਤਾਰੀ ਜਾ ਰਿਹਾ ਆਕਸੀਜਨ, ਇਸ ਕਰਕੇ ਹੋ ਰਿਹਾ। ਰਾਤ ਥੋੜ੍ਹਾ ਮਤਲਬ ਬਾਵਰੇ ਰਿਆਂ ਜਿਹੀਆਂ ਗੱਲਾਂ ਉਲਟੀਆਂ ਸਿੱਧੀਆਂ ਕਰਨ ਲੱਗ ਗਿਆ, ਕਹਿੰਦੇ ਇਹਦਾ ਦਿਮਾਗ 'ਤੇ ਅਸਰ ਪੈ ਗਿਆ। ਸਵੇਰੇ ਮੁੜ ਕੇ ਕਹਿ- ਜ਼ਿਆਦਾ ਸੀਰੀਅਸ ਹੋ ਗਿਆ, ਸਾਹ ਮਤਲਬ ਨਿਕਲ ਗਏ ਸੀ। ਫਿਰ ਇਹਨਾਂ ਨੇ ਐਕਟੀਵੇਟਰ 'ਤੇ ਲਾ ਦਿੱਤਾ, ਸੂਈਆਂ ਸਾਈਆਂ ਲਾ ਦਿੱਤੀਆਂ ਇਹਨੂੰ।
ਹੂੰ।
ਤੁਹਾਨੂੰ ਕੀ ਲੱਗਦਾ, ਡਾਕਟਰਾਂ ਦੀ ਲਾਪਰਵਾਹੀ ਹੈ?
ਲਾਪਰਵਾਹੀ।
ਕੀ ਹੁਣ ਇੱਥੇ ਬੈਠੇ ਹੋ, ਕੀ ਕਾਰਨ ਕੀ?
ਜਦੋਂ ਇਹਨਾਂ ਨੂੰ ਕਿਹਾ ਕਿ ਦੇਖੋ ਬੱਚੇ ਦਾ ਸਰੀਰ ਕਿਉਂ ਨੀਲਾ ਪੈਣ ਡਿਆ, ਇਹਨਾਂ ਨੂੰ ਦੇਖਣਾ ਨਹੀਂ ਚਾਹੀਦਾ ਸੀ?
ਹੂੰ। ਹੂੰ।
ਦੇਖਣਾ ਚਾਹੀਦਾ ਸੀ ਨਾ, ਇਹਨਾਂ ਨੇ ਦੇਖਿਆ ਨਹੀਂ।
ਹੁਣ ਤੁਸੀਂ ਹਸਪੀਟਲ ਦੇ ਬਾਹਰ ਬੈਠੇ ਹੋ, ਕੀ ਕਾਰਨ ਕੀ ਹੈ?
ਇਹਨਾਂ ਕਾਰਨ ਇਹੀ ਹੈ ਕਿ ਮੁੰਡੇ ਅੰਦਰ ਸਾਡੇ ਹੈਗੇ ਆ।
ਕਿਹੜੇ ਮੁੰਡੇ ਅੰਦਰ ਹੈ ਜੀ? ਕੀ ਗੱਲ ਕੀ ਹੋਈ?
ਮੇਰਾ ਇੱਕ ਬ੍ਰਦਰ ਆ, ਇੱਕ ਮੇਰੀ ਚਾਚੀ ਸੱਸ ਦਾ ਮੁੰਡਾ।
ਕਾਹਦੀ ਗੱਲੋਂ ਅੰਦਰ, ਕਾਹਦੀ ਗੱਲੋਂ?
ਉਹ ਡਾਕਟਰਾਂ ਨੇ ਉਹਨਾਂ ਨੂੰ ਰਿਪੋਰਟ ਲੈਣ ਲਈ ਘਲਾਇਆ ਸੀ, ਉਦੋਂ ਤੇ ਮਤਲਬ ਦਮ ਤੋੜ ਚੁੱਕਾ ਸੀ ਇਹ।
ਹੂੰ। ਹੂੰ।
ਉਹਨਾਂ ਨੇ ਤੁਹਾਨੂੰ ਮੈਂ ਦੱਸਿਆ ਉੱਤੇ ਲਾਇਆ ਇਹ ਮਸ਼ੀਨ 'ਤੇ। ਉਹਨਾਂ ਨੇ ਰਿਪੋਰਟ ਮੰਗਾਈ, ਮੈਨੂੰ ਨਹੀਂ ਪਤਾ ਹੁਣ ਉੱਥੇ ਕੀ ਗੱਲਬਾਤ ਹੋਈ, ਮੈਂ ਤਾਂ ਉੱਥੇ ਨਹੀਂ ਗਈ। ਤੇ ਉਹ ਡਾਕਟਰ ਸਾਹਿਬ ਕਹਿੰਦੇ ਕਿ ਇਹਨਾਂ ਨੇ ਹੱਥੋਂ ਪਾਈ ਕੀਤੀ ਸਾਡੇ ਨੱਕ 'ਤੇ ਸੱਟ ਲਾਈ, ਪਤਾ ਨਹੀਂ ਹੁਣ ਲਾਈ ਆ ਜਾਂ ਆਪੇ ਲਾਈ, ਇਹ ਸਾਨੂੰ ਤਾਂ ਪਤਾ ਨਹੀਂ।
ਹੂੰ।
ਸਾਡੇ ਮੁੰਡੇ ਅੰਦਰ ਰੱਖੇ ਹੋਏ ਆ।
ਹੁਣ ਕੀ ਮੰਗ ਕੀ?
ਮੇਰੇ ਬੇਟੇ ਦੀ ਲਾਸ਼ ਖਰਾਬ ਹੋ ਰਹੀ ਹੈ, ਤੇ ਨਹੀਂ ਇੱਕੋ ਹੀ ਬੇਨਤੀ ਹੈ ਕਿ ਮੈਂ ਸਾਡੇ ਉਹਨਾਂ ਨੂੰ ਛੱਡ ਦਿੱਤਾ ਜਾਵੇ। ਮੇਰਾ ਮੁੰਡਾ ਤੇ ਨਹੀਂ ਰਿਹਾ ਮੇਰੇ ਕੋਲ, ਲੇਕਿਨ ਉਹਨਾਂ ਨੂੰ ਛੱਡ ਦਿੱਤਾ ਜਾਵੇ ਕਿ ਮੈਂ ਆਪਣੇ ਪੁੱਤ ਨੂੰ ਘਰ ਲੈ ਕੇ ਜਾਵਾਂ।
ਕਿੰਨਾ ਚਿਰ ਉਹ ਤੁਹਾਡੇ ਬੰ ਕਿੰਨਾ ਚਿਰ ਬੰਦੇ ਨਹੀਂ ਛੱਡਦੇ, ਤੁਸੀਂ ਇੱਥੇ ਰਹੋਗੇ?
ਹਾਂ।
ਮੈਂ ਰਾਤੀ ਚਾਰ ਚਮਚੇ ਖਵਾ ਕੇ ਗਈ ਆ ਦਲੀਆ।
ਹੂੰ।
ਮੁੰਡਾ ਆਂਦਾ ਤੇਰੇ ਕੋਲ ਲੱਕ ਤੋਂ ਨਹੀਂ ਬੈਠਾ ਜਾਂਦਾ, ਮਾਤਾ ਘਰ ਚੱਲ ਜਾ, ਇੱਥੇ ਕਿੱਥੇ ਬਹਿਣਾ, ਡਾਕਟਰਾਂ ਅੰਦਰ ਨਹੀਂ ਜਾਣ ਦੇਣਾ।
ਹੂੰ।
ਬੜਾ ਸੋਹਣਾ ਪਾਣੀ ਮੰਗਦਾ ਸੀ, ਫਰੂਟੀ ਮੰਗਦਾ ਸੀ, ਇਹ ਦੇਣ ਨਹੀਂ ਸੀ ਦਿੰਦੇ।
ਹੂੰ। ਕੌਣ ਨਹੀਂ ਦੇਣ ਦਿੰਦਾ?
ਕਹਿੰਦੇ ਗਲੂਕੋਸ਼ ਵਿੱਚ ਕੁਛ ਨਹੀਂ ਦੇਣਾ, ਗਲੂਕੋਸ਼ ਹੀ ਬਸ ਲਾਈ ਜਾਂਦੇ ਸੀ।
ਅੱਛਾ। ਹੂੰ।
ਹਾਏ, ਪਰੀ ਵਾਹ ਲਾਈ ਮੁੰਡਿਆਂ ਨੇ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਨਾ ਪਿੰਡ ਅੱਡਾ ਹੈਗਾ ਜੇਠੂਵਾਲ ਤੇ ਪਿੰਡ ਲੁੱਧਰ।
ਹੂੰ।
ਹਾਏ।
ਉਸ ਤਰ੍ਹਾਂ ਕਹਿੰਦੇ ਸਰਕਾਰੀ ਹਸਪਤਾਲ ਬੜੀਆਂ ਸਹੂਲਤਾਂ ਹੈਗੀਆਂ, ਤੁਹਾਨੂੰ ਕੀ ਲੱਗਦਾ?
ਅਹ ਸਾਨੂੰ ਤਾਂ ਕੱਖ ਵੀ ਨਹੀਂ ਲੱਗਾ, ਸਾਡਾ ਪੁੱਤ ਲੈ ਲਿਆ।
ਹੂੰ।
ਸਾਡਾ ਪੁੱਤ ਲੈ ਲਿਆ, ਸਾਨੂੰ ਕਾਹਦੀਆਂ ਸਹੂਲਤਾਂ?
ਪਹਿ ਪਹਿਲੋਂ ਵੀ ਜ਼ਿਆਦਾ ਬਿਮਾਰ ਸੀ ਬੱਚਾ ਜਾਂ ਕਿ-
ਨਾ ਨਾ, ਬੱਚਾ ਦੇ ਮੌਕੇ ਤੇ ਠੀਕ ਨਹੀਂ ਟੱਪਾ। ਮੈਂ ਦਵਾ ਕੇ ਪ੍ਰਾਰਥਨਾ ਕਰਾਈ ਘਰੋਂ, ਉਹ ਕਹਿੰਦਾ ਤੁਸੀਂ ਬੀਬੀ ਨਾਨਕੇ ਲੈ ਜਾਓ ਬੱਚੇ ਵਾਟ।
ਹੂੰ। ਅੱਛਾ।
ਮੈਂ ਮੁੰਡੇ ਨੇ ਮੂੰਹ ਨਹੀਂ ਧੋਤਾ। ਮੈਂ ਮੁੰਡੇ ਨੂੰ ਕਿਹਾ, ਮੈਂ ਮੁੰਡਾ ਜ਼ਿਆਦਾ ਠੀਕ ਨਹੀਂ, ਮੁੰਡੇ ਲੈ ਚੱਲੀਏ। ਮੁੰਡਾ ਪੰਜ ਵਜੇ ਇੱਥੇ ਲੈ ਆਇਆ ਸਵੇਰੇ।
ਹੂੰ।
ਹਾਂਜੀ।
ਕੀ ਕਾਰਨ ਕੀ ਸਮਝਦੇ, ਕਿਹੜੀ ਅਣਗਹਿਲੀ ਕਰ?
ਹਾਂ, ਘਰ ਨੂੰ ਹੁਣ ਇਹ ਸਮਝ ਜਾਂਦੇ ਆ ਵੀ ਸਾਡੇ ਬੱਚੇ ਛੱਡ ਦੇਣ ਤੇ ਘਰ ਨੂੰ ਜਾਈਏ, ਲਾਸ਼ ਖਰਾਬ ਹੋਣ ਡਈ ਏ।
ਹੂੰ। ਕੀ ਡਾਕਟਰ ਨਾਲ ਜ਼ਿਆਦਾ ਕੁੱਟਮਾਰ ਕੀਤੀ ਜਾਂ ਕੀ ਗੱਲਬਾਤ ਹੋਈ ਮਤਲਬ?
ਕੁਛ ਨਹੀਂ ਉਹਨੂੰ ਕਿਹਾ ਡਾਕਟਰ ਨੂੰ।
ਹੂੰ।
ਡਾਕਟਰ ਨੇ ਮੇਰੇ ਸਾਹਮਣੇ ਇੰਨੀ ਕੁ ਟੇਪੀ ਮੰਗਾ ਕੇ ਦੋ ਨਰਸਾਂ ਕੋ ਅੰਦਰ ਮੰਗਵਾਈ, ਜਾਣ ਕੇ ਦਿਆ ਸੀ ਲਵਾਨ।
ਹੂੰ। ਹੂੰ।
ਮੈਂ ਹੱਥ ਵੀ ਜੋੜੇ, ਮੇਰੇ ਬੱਚੇ ਨੂੰ ਛੱਡ ਦਿਓ ਬੱਚਿਆਂ ਨੂੰ।
ਹੂੰ।
ਆਹੋ, ਕੁਛ ਨਹੀਂ ਹੋਇਆ ਡਾਕਟਰ ਨੂੰ।
ਹੁਣ ਮੰਗ ਕੀ ਕਰ?
ਹੁਣ ਮੰਗਿਆ ਵੀ ਸਾਡੇ ਬੱਚੇ ਛੱਡ ਦੇਣ, ਘਰ ਨੂੰ ਜਾਈਏ।
ਦੇਖੋ, ਪੀਡੀਆਟ੍ਰਿਕ ਵਾਰਡ ਦੇ ਵਿੱਚ ਅੱਜ ਸਵੇਰੇ ਕਿਸੇ ਬੱਚੇ ਦੀ ਮਨਿੰਗੋ ਇਨਕਫਲਾਈਟਸ, ਜਿਹੜਾ ਇੱਕ ਦਿਮਾਗੀ ਬਿਮਾਰ ਬੁਖਾਰ ਹੁੰਦਾ, ਉਹਦੇ ਕਰਕੇ ਡੈਥ ਹੋਈ ਸੀ ਕਿਸੇ ਬੱਚੇ ਦੀ ਅੱਜ। ਉਹਦੇ ਅਟੈਂਡੈਂਟ ਕੋਈ ਦੋ ਲੜਕੇ ਨੀਚੇ ਆਏ ਹੋਣੇ ਨੇ। ਨੀਚੇ ਸਰਜਰੀ ਦੇ ਐਮਰਜੈਂਸੀ ਦੇ ਵਿੱਚ ਉਸ ਟਾਈਮ 'ਤੇ ਡਿਊਟੀ 'ਤੇ ਜਿਹੜੇ ਡਾਕਟਰ ਸੀਗੇ, ਉਹਨਾਂ ਨੂੰ ਪੁੱਛਿਆ ਈ ਸੀ ਜੀ ਬਾਰੇ, ਈ ਸੀ ਜੀ ਕਿੱਥੇ ਹੁੰਦੀ ਹੈ? ਉਹਨੇ ਮੈਡੀ ਉਹਨੇ ਕਿਹਾ ਈ ਸੀ ਜੀ ਮੈਡੀਸਨ ਵਾਲੇ ਪਾਸੇ ਹੁੰਦੀ ਆ। ਉਹਨੇ ਇਸ਼ਾਰਾ ਕਰਕੇ ਉੱਧਰ ਦੱਸਿਆ ਔਰ ਉਹ ਉਸ ਸਾਈਡ 'ਤੇ ਜਾ ਕੇ ਉਹ ਫਿਰ ਦੋਨੋਂ ਲੜਕੇ ਜਿਹੜੇ ਨੇ ਵਾਪਸ ਆਏ ਨੇ। ਵਾਪਸ ਆਉਂਦੇ ਸਾਰ ਹੀ ਉਹਨਾਂ ਨੇ ਡਾਕਟਰਾਂ ਨਾਲ ਮਿਸ ਡਾਕਟਰ ਨਾਲ ਮਿਸ ਹੈਂਡਲ ਕਰਨਾ ਸ਼ੁਰੂ ਕਰਤਾ, ਉਹਦੇ ਸੱਟਾਂ ਮਾਰਨੀਆਂ, ਉਹਨੂੰ ਕੁੱਟਣਾ ਸ਼ੁਰੂ ਕਰਤਾ ਡਾਕਟਰ ਨੂੰ। ਸੋ ਇਨ ਦਾ ਮੀਨ ਟਾਈਮ ਸਾਡਾ ਸਿਕਿਉਰਿਟੀ ਮੁਲਾਜ਼ਮ ਅਤੇ ਹੋਰ ਦੋ ਬੰਦੇ ਜਿਹੜੇ ਨੇ ਉਹ ਇਕੱਠੇ ਹੋ ਕੇ ਉਹਨਾਂ ਨੇ ਉਹਨਾਂ ਨੂੰ ਫੜਿਆ ਅਤੇ ਉਸੇ ਟਾਈਮ ਹੀ ਉਹਨਾਂ ਨੂੰ ਫੜ ਕੇ ਨਾਲ ਦੇ ਇੱਕ ਕਮਰੇ 'ਚ ਲੈ ਗਏ ਉਹ ਦੋਨਾਂ ਨੂੰ। ਪਰ ਡਾਕਟਰ ਦੇ ਸੱਟਾਂ ਲੱਗੀਆਂ ਨੇ। ਸਾਡੇ ਜੂਨੀਅਰ ਰੈਜ਼ੀਡੈਂਟ ਸਰਜਰੀ ਫੋਰ ਦਾ ਰੈਜ਼ੀਡੈਂਟ ਆ, ਉਹ ਕੇਰਲਾ ਦਾ ਰਹਿਣ ਵਾਲਾ।
ਮੌਕੇ ਤੇ ਫੜੇ ਗਏ ਜਿਨ੍ਹਾਂ ਨੇ ਸੱਟਾਂ ਮਾਰੀਆਂ?
ਮੌਕੇ 'ਤੇ ਹੀ ਫੜੇ ਗਏ ਸੀ ਸਾਡੇ ਸਿਕਿਉਰਿਟੀ ਗਾਰਡ ਵੱਲੋਂ ਅਤੇ ਜਿਹੜੇ ਉੱਥੇ ਸਰਜਰੀ ਡਿਪਾਰਟਮੈਂਟ ਦੇ ਵਿੱਚ ਪਬਲਿਕ ਸੀ, ਉਹਨਾਂ ਵੱਲੋਂ ਮੌਕੇ 'ਤੇ ਹੀ ਫੜੇ ਗਏ ਸੀ।
ਡਾਕਟਰ ਨੂੰ ਕਿੰਨੀਆਂ ਕੁ ਸੱਟਾਂ ਲੱਗੀਆਂ ਜੀ?
ਡਾਕਟਰ ਦੇ ਨੱਕ 'ਤੇ ਕਾਫੀ ਸੱਟ ਲੱਗੀ ਆ ਜੀ ਅਤੇ ਉਹਦਾ ਸੀ ਟੀ ਸਕੈਨ ਹੋਇਆ, ਉਹਦੀ ਅਜੇ ਰਿਪੋਰਟ ਜਿਹੜੀ ਪੈਂਡਿੰਗ ਆ ਸੀ ਟੀ ਸਕੈਨ ਦੀ। ਬਾਕੀ ਪੇਟ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਭਰਿਆ ਆਇਆ ਉਹਦੇ ਪੇਟ ਦੇ ਵਿੱਚ, ਕਿਉਂਕਿ ਪੇਟ ਦੇ ਵਿੱਚ ਵੀ ਲੱਤਾਂ 'ਤੇ ਮਾਰੀਆਂ ਗਈਆਂ ਨੇ। ਸੋ ਉਹਦਾ ਇਲਾਜ ਚੱਲ ਰਿਹਾ, ਸਰਜਰੀ ਵਾਰਡ ਦੇ ਵਿੱਚ ਹੀ ਦਾਖਲ ਆ।
ਅੱਛਾ, ਪਰਿਵਾਰਿਕ ਮੈਂਬਰ ਸਰ ਕਹਿ ਰਹੇ ਨੇ ਕਿ ਅ, ਆਪਾਂ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਡਾਕਟਰਾਂ ਨੇ ਕੋਈ ਅ, ਸਾਨੂੰ ਨਿਆਂ ਨਹੀਂ ਦਿੱਤਾ, ਜਿਸ ਵਜ੍ਹਾ ਕਰਕੇ ਲਾਪਰਵਾਹੀ ਕੀਤੀ ਕਿ ਸਾਡਾ ਬੱਚਾ ਹੱਥੋਂ
ਕਹਿੰਦੇ ਲਾਪਰਵਾਹੀ ਹੋਈ ਹੈ ਇਲਾਜ ਦੇ ਵਿੱਚ।
ਦੇਖੋ ਦੇਖੋ ਇਹ ਬਿਲਕੁਲ ਗਲਤ ਐਲੀਗੇਸ਼ਨ ਨੇ ਉਹਨਾਂ ਦੇ।
ਜਾਂਦਾ ਪਿਆ ਸੀ ਤੇ ਅਸੀਂ ਜੀ।
ਕਿਸੇ ਵੀ ਤਰ੍ਹਾਂ ਦੀ ਕੋਈ ਲਾਪਰਵਾਹੀ ਨਹੀਂ ਹੋਈ।
ਹੂੰ।
ਬਾਰ੍ਹਾਂ ਤਰੀਕ ਨੂੰ ਬੱਚਾ ਆਇਆ ਇੱਥੇ, ਮੈਂ ਪੂਰਾ ਰਿਕਾਰਡ ਚੈੱਕ ਕੀਤਾ।
ਜੀ।
ਉਹ ਦਿਮਾਗੀ ਬ- ਬੁਖਾਰ ਦੇ ਨਾਲ ਬੱਚਾ ਬੇਹੋਸ਼ੀ ਦੀ ਹਾਲਤ ਦੇ ਵਿੱਚ ਆਇਆ ਸੀ ਔਰ ਉਹਨੂੰ ਬੈਸਟ ਟਰੀਟਮੈਂਟ ਜਿਹੜਾ ਸੀ ਉਹ ਚੱਲ ਰਿਹਾ ਸੀ। ਬੱਚਿਆਂ ਨੂੰ, ਬੱਚੇ ਦੇ ਪੇਰੈਂਟ, ਮਾਂ ਨੂੰ, ਬੱਚੇ ਦੇ ਨਾਲ ਜਿਹੜੇ ਬਾਕੀ ਅਟੈਂਡੈਂਟ ਸੀਗੇ, ਉਹਨਾਂ ਨੂੰ ਬੱਚੇ ਦੀ ਕੰਡੀਸ਼ਨ ਬਾਰੇ ਬੜਾ ਕਲੀਅਰਲੀ ਦੱਸਿਆ ਗਿਆ ਸੀ ਬੱਚਾ ਸਾਡੇ ਡਿਪਾਰਟਮੈਂਟ ਵੱਲੋਂ।
ਇਹ ਜਿਹੜੀ ਸਾਰੀ ਘਟਨਾ ਸਰ ਹੋਈ ਹੈ, ਉੱਥੇ ਸੀਸੀਟੀਵੀ ਕੈਮਰੇ ਲੱਗੇ ਜਿਹਦੇ ਵਿੱਚ ਕਲੀਅਰ ਪਤਾ ਲੱਗ ਸਕੇ ਕਿ ਆਖਿਰਕਾਰ
ਸੀ ਸੀ ਟੀ ਵੀ ਕੈਮਰੇ ਲੱਗੇ ਨੇ, ਬਟ ਸੀ ਸੀ ਟੀ ਵੀ ਕੈਮਰੇ ਜੋ ਸਾਨੂੰ ਪੁਲਿਸ ਡਿਪਾਰਟਮੈਂਟ ਵੱਲੋਂ ਇੰਸਟਰਕਸ਼ਨਸ ਨੇ, ਸੀ ਸੀ ਟੀ ਵੀ ਦੀ ਫੁਟੇਜ ਪੁਲਿਸ ਤੋਂ ਬਿਨਾਂ ਅਸੀਂ ਕਿਸੇ ਨੂੰ ਨਹੀਂ ਦੇ ਸਕਦੇ।
ਹੂੰ। ਅਗਲੀ ਮੰਗ ਕੀ ਹੈ ਤੁਹਾਡੀ ਹੁਣ? ਕੀ ਆਪਾਂ ਕਰਾਉਣਾ ਚਾਹ ਰਹੇ ਹਾਂ?
ਸੋ ਦੇਖੋ, ਜਿਹੜੇ ਜਿਹੜੇ ਉਹ ਦੋ ਜਿਨ੍ਹਾਂ ਨੇ ਡਾਕਟਰਾਂ ਨਾਲ ਮਿਸ ਹੈਂਡਲਿੰਗ ਕੀਤੀ ਆ, ਇਹ ਬਿਲਕੁਲ ਗਲਤ ਆ ਜੀ। ਉਹਨਾਂ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਦੋਨਾਂ 'ਤੇ ਹੀ, ਤਾਂ ਕਿ ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਨਾ ਇਸ ਹਸਪਤਾਲ ਦੇ ਵਿੱਚ ਅਤੇ ਬਾਕੀ ਹਸਪਤਾਲਾਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਈਆਂ ਨੇ।
ਜੀ।
ਸਾਡੇ ਡਾਕਟਰ ਜਿਹੜੇ ਨੇ, ਜੂਨੀਅਰ ਡਾਕਟਰ, ਦਿਨ ਰਾਤ ਇੱਥੇ ਰਹਿ ਕੇ ਇਲਾਜ ਕਰ ਰਹੇ ਨੇ ਔਰ ਦਿਨ ਰਾਤ ਇੱਥੇ ਰਹਿ ਕੇ ਸੇਵਾ ਕਰ ਰਹੇ ਨੇ ਜੀ। ਹੁਣ ਇੱਥੇ ਇਹ ਇੱਕ ਮੈਡੀਕਲ ਕਾਲਜ ਆ, ਟਰਮੀਨਲ ਸਟੇਜ 'ਤੇ ਇੱਥੇ ਪੇਸ਼ੈਂਟਸ ਆਉਂਦੇ ਨੇ ਜੀ। ਪੇਸ਼ੈਂਟਸ ਜਿਨ੍ਹਾਂ ਦਾ ਸਰਵਾਈਵਲ ਰੇਟ ਬਹੁਤ ਘੱਟ ਹੁੰਦਾ ਇਸ ਜਗ੍ਹਾ 'ਤੇ, ਔਰ ਇਸ ਇਹ ਹੋਸਪਿਟਲ ਜਿਹੜਾ ਇਸ ਬੈਲਟ ਦੀ ਇੱਕੋ ਇੱਕ ਲਾਈਫ ਲਾਈਨ ਆ, ਜਿੱਥੇ ਬਹੁਤ ਜ਼ਿਆਦਾ ਰਸ਼ ਆ, ਬਹੁਤ ਜ਼ਿਆਦਾ ਰਸ਼ ਆ, ਤੁਸੀਂ ਦੇਖਿਆ ਹੋਣਾ ਖੁਦ। ਔਰ ਸਾਡੇ ਸਾਡੀਆਂ ਟੀਮਾਂ ਦਿਨ ਰਾਤ ਇੱਥੇ ਲੱਗੀਆਂ ਹੋਈਆਂ ਨੇ ਪੇਸ਼ੈਂਟਸ ਕੇਅਰ ਪੇਸ਼ੈਂਟ ਕੇਅਰ ਕਰਨ ਜੀ। ਸੋ ਕੁਛ ਬਿਮਾਰੀਆਂ ਇਸ ਤਰ੍ਹਾਂ ਦੀਆਂ ਨੇ, ਜਦੋਂ ਬੱਚਾ ਟਰਮੀਨਲ ਸਟੇਜ 'ਤੇ ਆਉਂਦਾ, ਉਹ ਸਾਡੇ ਡਾਕਟਰਾਂ ਦੇ ਹੱਥ ਵੀ ਨਹੀਂ ਹੈ। In spite of best treatment ਜਿਹੜਾ ਹੈਗਾ ਪੇਸ਼ੈਂਟ ਨੂੰ ਨਹੀਂ ਬਚਾ ਪਾਉਂਦੇ ਅਸੀਂ। ਸੋ ਉਹਦੇ 'ਚ ਪਬਲਿਕ ਨੂੰ ਵੀ ਜਿਹੜਾ ਹੈ ਉਹ ਆਪਣੀ ਪੇਸ਼ੈਂਸ ਜਿਹੜੀ ਆ ਨਾ ਰੱਖਣੀ ਚਾਹੀਦੀ ਆ। ਪਬਲਿਕ ਨੂੰ ਵੀ ਸੋਚਣਾ ਚਾਹੀਦਾ ਵੀ ਹਰ ਚੀਜ਼ ਜਿਹੜੀ ਆ ਡਾਕਟਰ ਦੇ ਹੱਥ ਨਹੀਂ ਹੈ। ਕੁਛ ਚੀਜ਼ਾਂ ਜਿਹੜੀਆਂ ਨੇ ਨੇ ਉਹ ਨਹੀਂ ਕੰਟਰੋਲ ਹੁੰਦੀਆਂ। ਵਾਇਰਲ ਹੈਗਾ ਇਹ, ਵਾਇਰਲ ਡਿਜ਼ੀਜ਼ ਆ ਜਿਹੜੀ, ਜਿਸ ਕਰਕੇ ਬੱਚਾ ਇਹ ਦਾਖਲ ਸੀ। ਉਸ ਵਾਇਰਲ ਇਨਫੈਕਸ਼ਨ ਕਰਕੇ ਬੱਚੇ ਦੇ ਦਿਮਾਗ 'ਤੇ ਬਹੁਤ ਜ਼ਿਆਦਾ ਸੋਜਸ਼ ਸੀ। ਉਹ ਵਾਇਰਸ ਜਿਹੜਾ ਸੀ ਬੱਚੇ ਦੇ ਸਰੀਰ ਦੇ ਵਿੱਚ ਹੌਲੀ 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 ਫੈਲ ਰਿਹਾ ਸੀ, ਜਿਸ ਕਰਕੇ ਬੱਚੇ ਦੀ ਡੈਥ ਹੋਈ। ਕੁਛ ਇੱਥੇ ਅਸੀਂ ਇਹ ਦੇਖਿਆ, ਸਾਡੇ ਡਾਕਟਰਾਂ ਨੇ ਵੀ, ਸਾ ਅਸੀਂ ਪਿਛਲੇ ਕਾਫੀ ਦੇਰ ਤੋਂ ਇਹ ਐਨਾਲਿਸਿਸ ਕਰ ਰਹੇ ਹਾਂ, ਇੱਥੇ ਜਿਹੜੇ ਪੇਸ਼ੈਂਟਸ ਆਉਂਦੇ ਨੇ ਬਹੁਤ ਲੇਟ ਆਉਂਦੇ ਨੇ, ਲੇਟ ਸਟੇਜ 'ਤੇ ਆਉਂਦੇ ਨੇ ਪੇਸ਼ੈਂਟਸ। ਜਾਂ ਤਾਂ ਪਹਿਲਾਂ ਪ੍ਰਾਈਵੇਟ ਹੋਸ ਹੋਸਪਿਟਲ ਦੇ ਵਿੱਚ ਜਾਂ ਕਿਤੇ ਆਪਣੇ ਘਰ ਦੇ ਵਿੱਚ ਹੀ ਆਪਣਾ ਜਿਹੜਾ ਹੈਗਾ ਇਲਾਜ ਕਰਵਾਉਂਦੇ ਰਹਿੰਦੇ ਨੇ, ਔਰ ਜਦੋਂ ਇੱਥੇ ਆਉਂਦੇ ਨੇ ਉਹਨਾਂ ਦਾ ਸਰਵਾਈਵਲ ਰੇਟ ਜਿਹੜਾ ਹੈਗਾ ਬਹੁਤ ਘੱਟ ਹੁੰਦਾ। ਸੋ ਉਹਦੇ 'ਚ ਪਬਲਿਕ ਨੂੰ ਵੀ ਚਾਹੀਦਾ ਥੋੜ੍ਹਾ ਜਿਹਾ ਮਤਲਬ ਡਾਕਟਰਾਂ ਦਾ ਸਾਥ ਦੇਣ, ਪਬਲਿਕ ਵੀ ਜਿਹੜੀ ਹੈਗੀ ਆ ਆਪਣੀ ਪੇਸ਼ੈਂਸ ਰੱਖੇ, ਪਬਲਿਕ ਸਬਰ ਕਰੇ ਰੱਖੇ ਥੋੜ੍ਹਾ ਬਹੁਤ। ਹਰ ਚੀਜ਼ ਜਿਹੜੀ ਆ ਡਾਕਟਰਾਂ ਦੇ ਹੱਥ ਨਹੀਂ ਹੁੰਦੀ। ਅਸੀਂ ਸਿਰਫ ਇੱਕ ਬਿਮਾਰੀ ਨੂੰ ਲੱਭ ਕੇ ਉਹਦਾ ਇਲਾਜ ਕਰ ਸਕਦੇ ਹਾਂ, ਪਰ ਜਿਹੜਾ ਬੱਚੇ ਜਿਹੜਾ ਮਰੀਜ਼ ਦਾ ਬਚਣਾ ਉਹ ਮਰੀਜ਼ ਦੀ ਆਪਣੀ ਕੁਦਰਤੀ ਸ਼ਕਤੀ ਅਤੇ ਕੁਛ ਰੱਬ ਦੇ ਹੱਥ ਆ, ਇਹੀ ਅਸੀਂ ਕਹਿ ਸਕਦੇ ਹਾਂ ਜੀ।
ਪੁਲਿਸ ਨੇ ਕਾਰਵਾਈ ਕੀ ਕੀਤੀ ਹੁਣ ਤੱਕ?
ਪੁਲਿਸ ਨੇ ਸ ਜਿਹੜੀ ਹੈਗੀ ਆ ਫਸਟ ਇਨਫੋਰਮੇਸ਼ਨ ਜਿਹੜੀ ਰਿਪੋਰਟ ਤੋਂ ਬਾਅਦ ਸਾਡੇ ਇੱਥੇ ਐਮਰਜੈਂਸੀ ਦੇ ਵਿੱਚੋਂ ਜਦੋਂ ਉਹ ਡਾਕਟਰ ਸਾਡੇ ਦਾਖਲ ਹੋਏ ਨੇ, ਉਸ ਤੋਂ ਬਾਅਦ ਐਮ ਐਲ ਆਰ ਦੀ ਕਾਪੀ ਜਿਹੜੀ ਆ ਪੁਲਿਸ ਮਹਿਕਮੇ ਕੋਲ ਚਲੀ ਗਈ ਆ। ਪੁਲਿਸ ਆਪਣੀ ਢੁਕਵੀਂ ਕਾਰਵਾਈ ਕਰ ਰਹੀ ਆ ਜੀ। ਪੁਲਿਸ ਨੇ ਉਹਨਾਂ ਦੋਨਾਂ ਨੂੰ ਵੀ ਫੜ ਕੇ ਇੱਥੋਂ ਐਮਰਜੈਂਸੀ ਦੇ ਵਿੱਚੋਂ ਲੈ ਗਏ ਨੇ ਜੀ।
ਤੁਸੀਂ ਚਾਹੁੰਦੇ ਕਿ ਮਾਮਲਾ ਦਰਜ ਹੋ ਜੇ?
ਜੀ ਜਿਹੜਾ ਹੈਗਾ ਇਸ ਇਹ ਦੋਨਾਂ 'ਤੇ ਜਿਹੜੀ ਆ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਤਾਂ ਕਿ ਘੱਟੋ ਘੱਟ ਇਨ ਫਿਊਚਰ ਕੋਈ ਡਾਕਟਰਾਂ ਨੂੰ ਮਿਸਹੈਂਡਲ ਨਾ ਕਰੇ, ਕੋਈ ਸਰਕਾਰੀ ਪ੍ਰਾਪਰਟੀ ਨੂੰ ਕੋਈ ਨੁਕਸਾਨ ਨਾ ਪਹੁੰਚਾਵੇ ਜੀ।
ਠੀਕ ਹੈ।
ਇਹ ਮਾਰਨਿੰਗ ਇੱਥੇ ਐਮਰਜੈਂਸੀ ਦੇ ਵਿੱਚ ਹੋਇਆ, ਕੋਈ ਡਿਸਪਿਊਟ ਹੋਇਆ, ਬੱਚੇ ਦੀ ਡੈਥ ਹੋਈ ਸੀ ਅਤੇ ਐਮਰਜੈਂਸੀ ਦੇ ਵਿੱਚ ਕੋਈ ਉਹਨਾਂ ਦੇ ਬੱਚੇ ਦੇ ਵਾਰਸਾਂ ਦਾ ਅਤੇ ਨਾਲ ਮੈਡੀਕਲ ਸਟਾਫ ਨਾਲ ਕੋਈ ਆਪੋ ਵਿੱਚ ਹੋਈ ਆ, ਕੋਈ ਤੂੰ ਤੂੰ ਮੈਂ ਮੈਂ ਹੋਈ ਆ।
ਜੀ।
ਹੁਣ ਦੋਵੇਂ ਧਿਰਾਂ ਬੈਠੀਆਂ ਆ, ਡਾਕਟਰ ਸਾਹਿਬ ਦੇ ਕੋਲ ਬੈਠੀਆਂ। ਦੇਖੋ ਜੋ ਡਾਕਟਰ ਸਾਹਿਬ ਜਿਸ ਤਰ੍ਹਾਂ ਗਾੜੀ ਉਹਨਾਂ ਦੀ ਨਿਕਲਦਾ ਕੋਈ ਹੱਲ ਨਿਕਲਦਾ ਠੀਕ ਹੈ, ਨਹੀਂ ਨਿਕਲਦਾ ਤਾਂ ਉਸ ਤਰ੍ਹਾਂ ਕਾਰਵਾਈ।
ਅੱਛਾ, ਮੌਤ ਦਾ ਕਾਰਨ ਕੀ ਦੱਸਿਆ ਜਾ ਰਿਹਾ? ਪਰਿਵਾਰਿਕ ਮੈਂਬਰ ਕਹਿ ਰਹੇ ਡਾਕਟਰ ਦੀ ਅਣਗਹਿਲੀ ਸੀ ਕੋਈ ਇਹਦੇ ਵਿੱਚ।
ਉਹ ਹੁਣ ਡਾਕਟਰ ਸਾਹਿਬ ਸਾਰੇ ਇਕੱਠੇ ਹੋਏ ਨੇ, ਵਾਰਡ ਵਾਲੇ ਵੀ ਤੇ ਐਮ ਐਸ ਸਾਹਿਬ ਦੇ ਦਫ਼ਤਰ ਹੋਏ ਨੇ। ਜਦੋਂ ਵੀ ਕੋਈ ਡਿਸੀਜਨ ਜੋ ਵੀ ਹੁੰਦਾ ਉਹ ਲੈਣਗੇ। ਉਹ ਨਹੀਂ, ਪਰਿਵਾਰਕ ਮੈਂਬਰ ਵੀ ਉਹਨਾਂ ਦਾ ਬੁਲਾਏ ਨਾਲ।
ਇਕੱਲੇ ਡਾਕਟਰ ਇਕੱਠੇ ਕੀਤੇ ਕਿ ਪਰਿਵਾਰਿਕ ਮੈਂਬਰਾਂ ਕੋਲ ਵੀ ਪੁੱਛਿਆ ਗਿਆ? ਹਾਂ ਹਾਂ। ਅੱਛਾ ਸਰ, ਅਗਲੀ ਕਾਰਵਾਈ ਹੁਣ ਹੈਗੀ ਕੀ ਹੈ ਕਿ ਕਿਹਦੇ ਖਿਲਾਫ ਆ?
ਹਾਂਜੀ, ਉਹ ਨਹੀਂ, ਉਹ ਤੇ ਹੁਣ ਸਾਨੂੰ ਇਹ ਦੱਸਣਗੇ, ਕੋਈ ਹਸਪੀਟਲ ਸਟਾਫ ਤਾਜ਼ੀ ਹੋਏਗੀ ਨਾ।
ਹਾਂ ਹਾਂ।
ਹਾਂਜੀ ਹਾਂਜੀ।
ਡਾਕਟਰ ਦਾ ਕਿੰਨਾ ਕੁ ਨੁਕਸਾਨ ਹੋਇਆ? ਡਾਕਟਰ ਦਾ ਕਿੰਨਾ ਕੁ ਨੁਕਸਾਨ ਹੋਇਆ?
ਡਾਕਟਰ ਦੇ ਕਿੰਨੇ?
ਸੱਟ ਫੇਟ?
ਉਹ ਉਹ ਡਾਕਟਰ ਇੱਕ ਦਾਖਲ ਆ ਹਸਪੀਟਲ ਦੇ ਵਿੱਚ, ਉਹਦੇ ਕੋਈ ਇੱਥੇ ਕੋਈ ਨੋਜ਼ ਦੇ ਉੱਪਰ ਲੱਗੀ ਆ ਕੋਈ ਸੱਟ।
ਹਾਂ। ਪਰਿਵਾਰਿਕ ਮੈਂਬਰ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਰਹਿਣ ਵਾਲੇ ਨੇ ਇੱਥੋਂ ਦੇ ਜੋੜੇ ਫਾਟਕ ਦੇ ਰਹਿਣ ਵਾਲੇ।
ਜੋੜੇ ਫਾਟਕ।
ਹਾਂਜੀ, ਰਜੇਸ਼ ਨਗਰ।